1 ਲੱਖ ਤੋਂ ਵੱਧ ਆਉਣੀ ਹੈ। ਇਹ ਇੰਡੀਅਨ ਆਰਮੀ, ਇਹ ਨੇਵੀ ਤੇ ਏਅਰ ਫੋਰਸ ਤਿੰਨੋਂ ਦੀ ਆਉਣੀ ਹੈ। ਹੁਣ ਵੀਕ ਦੇ ਅੰਦਰ ਇਹਦੇ ਫਾਰਮ ਇੰਡੀਅਨ ਆਰਮੀ ਦੇ ਸਟਾਰਟ ਹੋਣ ਵਾਲੇ ਹੈ ਔਰ ਇੰਡੀਅਨ ਏਅਰ ਫੋਰਸ ਦੀ 8 ਤਰੀਕ ਲਾਸਟ ਡੇਟ ਨੇ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਹੈਗਾ ਆ ਹਰਿਆਣਾ ਭੁੰਗਾ ਦਾ ਬੱਸ ਸਟੈਂਡ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਜਿਹੜਾ ਭੁੰਗਾ ਹਰਿਆਣਾ ਦੇ ਵਿੱਚ, ਹਰਿਆਣਾ ਇਹਦਾ ਬੱਸ ਸਟੈਂਡ ਦਿਖਾ ਰਹੇ ਆ। ਤੇ ਜਿਹੜੀ ਅਸੀਂ ਵੀਡੀਓ ਇਹ ਪਾਈ ਆ, ਇਹਦੀ ਲੋਕੇਸ਼ਨ ਦੱਸ ਰਹੇ ਆ। ਕਿਸੇ ਨੇ ਵੀ ਬੱਚਿਆਂ ਨੇ ਕੋਰਸ ਕਰਨਾ ਹੋਵੇ, ਗਰੋਵਰ ਡਿਫੈਂਸ ਅਕੈਡਮੀ ਹਰਿਆਣੇ ਦੇ ਵਿੱਚ, ਹਰਿਆਣਾ ਭੁੰਗਾ ਦੇ ਵਿੱਚ ਖੁੱਲ ਚੁੱਕੀ ਆ। ਤੇ ਇੱਥੇ ਲੜਕੇ ਔਰ ਲੜਕੀਆਂ ਲਈ ਹੋਸਟਲ ਵੀ ਸੁਵਿਧਾ ਹੈ। ਜਿਨ੍ਹਾਂ ਨੇ ਡੇਲੀ ਅਪ ਡਾਊਨ ਕਰਨਾ ਹੋਵੇ, ਉਹਨਾਂ ਨੇ ਹਰਿਆਣੇ ਪਹੁੰਚ ਜਾਣਾ, ਹਰਿਆਣਾ ਭੁੰਗਾ ਦੇ ਵਿੱਚ। ਤੇ ਜਿਸ ਵੇਲੇ ਸਿਵਲ ਹੋਸਪਿਟਲ ਆ ਜਾਂਦਾ, ਇੱਕ ਚੱਲ ਜਾਂਦੀ, ਇਹ ਚਲ ਗਈ ਆ ਦਸੂਹੇ ਨੂੰ, ਪਠਾਨਕੋਟ ਨੂੰ। ਤੇ ਇਹ ਅਸੀਂ ਜਨੋੜੀ ਢੋਲਬਾਹਾ ਰੋਡ ਇੱਥੇ ਆ ਜਾਣਾ ਅਸੀਂ। ਤੇ ਅਸੀਂ ਦਸੂਹੇ ਨੂੰ ਨਹੀਂ ਜਾਣਾ ਹੈਗਾ, ਦਸੂਹੇ ਵਾਲੇ ਰੋਡ ਨਹੀਂ ਚੜ੍ਹਨਾ ਹੈਗਾ। ਅਸੀਂ ਜਿਹੜਾ ਜਨੋੜੀ ਢੋਲਬਾਹਾ ਰੋਡ ਵਾ, ਤੇ ਉਸ ਰੋਡ ਤੇ ਆ ਜਾਣਾ, ਸਿੱਧੇ ਆਈ ਜਾਣਾ, ਸਿੱਧੇ ਹੀ ਆਈ ਜਾਣਾ ਆ। ਤੇ ਰਾਹ ਦੇ ਵਿੱਚ ਤੁਹਾਨੂੰ ਪਤੰਜਲੀ ਸਟੋਰ ਮਿਲੂਗਾ, ਸਿੱਧੇ ਰਾਹ 'ਚ ਆ ਜਾਣਾ ਹੈ ਤੁਸੀਂ, ਹੀਰਾ ਕਲੋਨੀ ਤੱਕ ਪਹੁੰਚ ਜਾਣਾ। ਕਿਸੇ ਨੂੰ ਵੀ ਪੁੱਛ ਕੇ ਤੁਸੀਂ ਹੀਰਾ ਕਲੋਨੀ ਤੱਕ ਆਉਣਾ ਚਾਹੋ ਤਾਂ ਹੀਰਾ ਕਲੋਨੀ 'ਚ ਆ ਜਾਣਾ ਆ। ਇੱਥੇ ਖੁੱਲੀ ਆ ਗਰੋਵਰ defence academy, Indian Army, Indian Navy, Indian Air Force, Indian Railway, ਤੇ ਇਹ ਸਾਰੀਆਂ ਕੋਰਸ ਕਰਾਏ ਜਾਣੇ ਆ। ਤੇ ਬਾਕੀ ਤੁਸੀਂ ਵੀਡੀਓ ਫੁੱਲ ਦੇਖ ਲਈਓ। ਤੇ ਇਹ ਸਾਹਮਣੇ ਦੇਖੋ ਜੀ, ਇੱਥੇ ਪਹੁੰਚ ਜਾਣਾ। ਇਹ ਹੈਗਾ ਹੀਰਾ ਕਲੋਨੀ। ਕਿਸੇ ਨੂੰ ਵੀ ਤੁਸੀਂ ਹਰਿਆਣੇ 'ਚ ਪੁੱਛ ਕੇ ਆ ਸਕਦੇ ਹੀਰਾ ਕਲੋਨੀ 'ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ ਜੀ, ਜਿਹੜਾ ਤੁਸੀਂ ਗਰੋਵਰ ਡਿਫੈਂਸ ਅਕੈਡਮੀ ਬੱਚਿਆਂ ਵਾਸਤੇ ਖੋਲੀ ਹੈ, ਇਹਦੇ ਵਿੱਚ ਕਿਹੜੇ ਕਿਹੜੇ ਕੋਰਸ ਕਰਾਏ ਜਾਂਦੇ, ਸਾਨੂੰ ਡਿਟੇਲ 'ਚ ਦੱਸੋ।
ਇਹਦੇ 'ਚ ਹੈਗਾ ਜੀ ਆਪਣੀ Indian Army, Indian Navy, Indian Air Force ਅਤੇ ਰੇਲਵੇ। ਠੀਕ ਹੈ ਜੀ। ਹੁਣ ਆਪਣੀ ਇੰਡੀਅਨ ਆਰਮੀ ਦੀ ਪੋਸਟਾਂ 1 ਲੱਖ ਤੋਂ ਵੱਧ ਆਉਣੀ ਹੈ। ਇਹ ਇੰਡੀਅਨ ਆਰਮੀ, ਇਹ ਨੇਵੀ ਤੇ ਏਅਰ ਫੋਰਸ ਤਿੰਨੋਂ ਦੀ ਆਉਣੀ ਹੈ। ਹੁਣ ਵੀਕ ਦੇ ਅੰਦਰ ਇਹਦੇ ਫਾਰਮ ਇੰਡੀਅਨ ਆਰਮੀ ਦੇ ਸਟਾਰਟ ਹੋਣ ਵਾਲੇ ਹੈ ਔਰ ਇੰਡੀਅਨ ਏਅਰ ਫੋਰਸ ਦੀ 8 ਤਰੀਕ ਲਾਸਟ ਡੇਟ ਨੇ। ਔਰ ਹਮਾਰੀ ਇੰਡੀਅਨ ਰੇਲਵੇ ਦੀ 22,000 ਪੋਸਟਾਂ ਨੇ। ਇਹੀ ਥੋੜੇ ਟਾਈਮ ਬਾਅਦ ਆਪਣੀ 50,000 ਪੋਸਟਾਂ ਹੋ ਜਾਣੀ ਇੰਡੀਅਨ ਰੇਲਵੇ ਦੇ। ਇਹਦੀ 31 ਤਰੀਕ, 31 ਤਰੀਕ ਯਾਨੀ ਪਹਿਲੇ ਮਹੀਨੇ ਦੀ 31 ਤਰੀਕ ਤੋਂ ਫਾਰਮ ਸਟਾਰਟ ਹੋ ਗਏ ਨੇ ਔਰ ਯਹੀ ਇਹਦੀ 2 ਮਾਰਚ ਲਾਸਟ ਡੇਟ ਨੇ ਇੰਡੀਅਨ ਰੇਲਵੇ ਦੀ। ਤਾਂ ਕੋਈ ਵੀ ਬੱਚਾ ਓਨਲੀ 10th ਪਾਸ ਹੈ ਔਰ ਇੰਡੀਅਨ ਏਅਰ ਫੋਰਸ ਲਈ ਹਮਾਰੀ ਹੈ +2 ਪਾਸ। ਠੀਕ ਹੈ ਜੀ। ਇਹ SSC GD ਹੈ, ਜਿਵੇਂ ਜੀ SSC GD ਦੀ ਹਰ ਸਾਲ 50 ਤੋਂ 60,000, 50,000 ਤੇ 60,000 ਪੋਸਟਾਂ ਹੁੰਦੀ ਹੈ। ਤੇ ਮੁੰਡਾ SSC GD ਚ ਕਿਹੜੀ ਕਿਹੜੀ ਪੋਸਟਾਂ ਹੁੰਦੀ ਹੈ? BSF, ITBP, CRPF, CISF, Assam rifle ਔਰ SSB।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ 'ਚ ਹਰ ਸਾਲ 50 ਤੋਂ 60 ਹਜ਼ਾਰ ਪੋਸਟਾਂ ਆਉਂਦੀ ਹੈ।
ਓਕੇ। ਹਾਂਜੀ।
ਠੀਕ ਹੈ ਜੀ।
ਹਾਂਜੀ।
तो ਇਸ ਸਾਲ ਫਿਰ ਆਉਣੀ ਹੈ ਅਗਸਤ 'ਚ, ਤਾਂ ਮੁੰਡਾ ਤੇ ਕੁੜੀਆਂ ਦੋਵੇਂ ਲਈ ਹੈ, ਕੋਈ ਵੀ ਤਿਆਰੀ ਕਰ ਸਕਦਾ ਆ ਕੇ।
ਹਾਂਜੀ। ਓਕੇ।
ਔਰ SSC 'ਚ ਇਹ ਸਾਰੀ ਪੋਸਟਾਂ ਆਉਂਦੀਆਂ ਹੈ, CAPF, CHSL, CPO, MTS, bank.
ਹਾਂਜੀ। ਹਾਂਜੀ।
ਬੈਂਕ ਦੇ ਅੰਦਰ ਜੀ SBI bank ਹਰ ਸਾਲ 16,000 ਪੋਸਟਾਂ ਨਿਕਲਣੀ SBI bank ਦੇ ਅੰਦਰ।
ਓਕੇ। ਓਕੇ।
ठीक है जी। तो 5 साल निकलेगी SBI bank के अंदर, 5 साल पोस्टां आएंगी हर साल 16,000। तो ਮੁੰਡੇ ਇਹਦੇ 'ਚ BA graduation, ਯਾਨੀ ਗ੍ਰੈਜੂਏਸ਼ਨ ਹੋਣੀ ਚਾਹੀਦੀ, ਮੁੰਡੇ ਤੇ ਕੁੜੀਆਂ ਤਾਂ ਦੋਵੇਂ ਭਰ ਸਕਦੇ ਹੈ।
ਕੁੜੀਆਂ।
ਪੰਜਾਬ ਪੁਲਿਸ ਕੀ ਜੀ ਆਪਣੀ ਆਣੀ ਹੈ।
ਹਾਂਜੀ।
10,000 ਤੋਂ ਵੱਧ ਪੋਸਟਾਂ। हमारे CM साहब और DIG साहब कितनी बारी बोल चुके हैं मीडिया में आके, प्रेस कॉन्फ्रेंस में ਕਿ 10,000 ਤੋਂ ਵੱਧ ਅਸੀਂ ਪੋਸਟਾਂ ਕਰਾਂਗੇ ਪੰਜਾਬ ਪੁਲਿਸ ਕੀ।
ਹਾਂਜੀ। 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 ਹਾਂਜੀ।
ਔਰ ਪੰਜਾਬ ਦੀ ਅਦਰ ਪੋਸਟਾਂ ਵੀ ਆਉਣੀ ਹੈ, ਜਿਵੇਂ ਹਮਾਰੀ ਕੀ ਹੋਗੀ ਪੰਜਾਬ ਪੁਲਿਸ ਦੇ ਕਾਂਸਟੇਬਲ, ਹੈੱਡ ਕਾਂਸਟੇਬਲ, ASI, SI, ਇਹਦੀ ਤੋਂ 10,000 ਤੋਂ ਵੱਧ ਆਉਣੀ ਆਉਣੀ ਹੈ। ਨਾਲ ਇਹਦੀ ਕਲਰਕ ਦੀ ਔਰ ਪਟਵਾਰੀ ਦੀ ਇਹਦੀ ਪੋਸਟਾਂ ਵੀ ਆਉਣੀ ਹੈ ਸਰ।
ਓਕੇ ਜੀ।
ਠੀਕ ਹੈ ਜੀ। ਤਾਂ ਟੋਟਲ 25 ਤੋਂ 30 ਹਜ਼ਾਰ ਪੋਸਟਾਂ ਪੰਜਾਬ ਦੀ 26 ਅਤੇ 27 2027 ਚ ਕਰਾਉਣੀ ਹੀ ਕਰਾਉਣੀ ਹੈ, ਕਿਉਂਕਿ ਇਹਦੇ ਕਰਕੇ ਮੁੰਡੇ ਤੇ ਕੁੜੀਆਂ ਦੋਵੇਂ ਇਹਦੀ ਵੀ ਕੋਚਿੰਗ ਲੈ ਸਕਦੇ ਆ। ਨਾਲੇ PS TET ਇਹਦੀ 2 15 ਮਾਰਚ ਨੂੰ ਇਹਦਾ ਐਗਜ਼ਾਮ ਹੈਗਾ ਜੀ, ਆਨਲਾਈਨ ਇਹਦੇ ਚੱਲਦੇ ਪਏ ਹੈ।
ਓਕੇ।
ਤਾਂ ਇਹ ਠੀਕ ਹੈ ਜੀ।
ਓਕੇ। ਤੇ ਜਿਨ੍ਹਾਂ ਨੇ ਫਾਰਮ ਭਰਨੇ ਹੋਣ, ਤੁਹਾਡੇ ਕੋਲ ਇੱਥੇ ਆ ਕੇ ਭਰਵਾ ਸਕਦੇ?
ਨਹੀਂ ਜੀ, ਫਾਰਮ ਤੋਂ ਕੈਫੇ ਤੇ ਕਿਤੇ ਵੀ ਤੁਸੀਂ ਭਰਾ ਸਕਦੇ ਹੋ।
ਓਕੇ ਜੀ।
ਅਸੀਂ ਤਾਂ ਹੈ ਨਾ ਟੈਸਟ ਅਤੇ ਫਿਜ਼ੀਕਲ ਦੋਵੇਂ ਤਿਆਰੀ ਕਰਾ ਸਕਦੇ ਹਾਂ।
ਓਕੇ।
ਠੀਕ ਹੈ ਜੀ। ਔਰ ਕੋਈ ਕਿਸੇ ਦੀ ਐਦਾਂ ਨਹੀਂ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ ਆਪਣੀ, ਤੁਸੀਂ ਇਮਾਨਦਾਰੀ ਨਾਲ ਤੁਸੀਂ ਤਿਆਰੀ ਕਰ ਸਕਦੇ ਹੋ।
ਹਾਂਜੀ।
ਔਰ 100% ਟੈਸਟ ਕਲੀਅਰ ਹੋਊਗਾ, ਬਟ ਤੁਸੀਂ ਟਾਈਮ ਦੇਣਾ ਪੈਣਾ ਇਮਾਨਦਾਰੀ ਨਾਲ। ਤੁਸੀਂ ਟਾਈਮ ਦਿਓਗੇ ਤਾਂ ਤੁਹਾਡਾ ਟੈਸਟ ਵੀ ਕਲੀਅਰ ਹੋਊਗਾ। ਤਾਂ ਠੀਕ ਹੈ ਜੀ। ਔਰ ਤੁਹਾਡਾ ਹਾਂਜੀ, ਇਹ ਨੰਬਰ ਤੇ ਕਾਲ ਕਰ ਸਕਦੇ ਆ।
ਤੇ ਤੁਹਾਨੂੰ ਕਾਲ ਵੀ ਕਰ ਸਕਦੇ ਆ? ਹਾਂਜੀ। ਤੇ ਜਿਨ੍ਹਾਂ ਨੇ ਕਾਲ ਕਰਕੇ ਡਿਟੇਲ ਚ ਪੁੱਛਣਾ ਹੋਵੇ ਤੇ ਮੋਬਾਈਲ ਨੰਬਰ ਦਿੱਤਾ ਹੋਇਆ 9728703974 ਨੰਬਰ ਵੀ ਦਿੱਤਾ ਹੋਇਆ ਇਹਨਾਂ ਨੇ।
ਹਾਂ, ਹਾਂਜੀ, ਇਹੀ ਨੰਬਰ ਹੈ।
ਤੇ ਇਹ ਹਰਿਆਣੇ ਦੇ ਵਿੱਚ ਅਕੈਡਮੀ ਖੁੱਲੀ ਹੈ ਤੇ ਜ਼ਰੂਰ ਇੱਕ ਵਾਰੀ ਆਓ, ਤੇ ਜਿਹਨਾਂ ਬੱਚਿਆਂ ਨੇ ਕੋਰਸ ਕਰਨਾ ਹੋਵੇ ਤੇ ਜ਼ਰੂਰ ਕੋਰਸ ਕਰ ਸਕਦੇ ਇੱਥੇ ਆ ਕੇ। ਤੇ ਆਣਾ ਕਿੱਥੇ? ਹਰਿਆਣੇ ਚੀਮਾ ਜਿਮ ਦੇ ਕੋਲ ਵਾ ਇਹ ਖੁੱਲੀ ਹੋਈ ਅਕੈਡਮੀ।
ਹੀਰਾ ਕਲੋਨੀ, ਢੋਲਵਾ ਰੋਡ, ਹੀਰਾ ਕਲੋਨੀ, ਢੋਲਵਾ ਰੋਡ।
ਹਾਂਜੀ।
ਇਹ ਐਡਰੈਸ ਹੈਗਾ ਜੀ ਢੋਲਵਾ ਰੋਡ, ਨੀਅਰ ਹੀਰਾ ਕਲੋਨੀ, ਯਾਨੀ ਚੀਮਾ ਜਿਮ ਵੀ ਕਹਿ ਸਕਦੇ ਹਾਂ ਜਾਂ ਹੀਰਾ ਕਲੋਨੀ ਵੀ ਕਹਿ ਸਕਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਇੱਥੇ ਤੁਸੀਂ ਆ ਸਕਦੇ ਹੋ। ਔਰ ਜਦੋਂ ਤੱਕ ਤੁਸੀਂ ਤਿਆਰੀ ਨਹੀਂ ਕਰੋਗੇ, ਪੋਸਟਾਂ ਤੋਂ ਹਰ ਸਾਲ ਆਉਂਦੀ ਰਹਿੰਦੀ ਹੈ, ਤੁਸੀਂ ਤਿਆਰੀ ਕਰਨੀ ਪੈਣੀ ਮੇਨ।
ਹਾਂਜੀ। ਹਾਂਜੀ। ਹਾਂ।
ਜੇ ਤੁਹਾਡੀ ਟੈਸਟ ਕਲੀਅਰ ਹੋਊਗਾ ਤਾਂ ਤੁਸੀਂ ਸਿਲੈਕਸ਼ਨ ਵੀ ਹੋਊਗੀ।
ਹਾਂਜੀ।
ਠੀਕ ਹੈ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਓਕੇ। ਫਿਜ਼ੀਕਲ ਦੀ ਵੀ ਤਿਆਰੀ ਕਰਾਈ ਜਾਂਦੀ ਆ ਤੇ ਸਾਰਾ ਕੋਰਸ ਵੀ ਦੱਸਿਆ ਤੁਹਾਨੂੰ। ਤੇ ਜਿਨ੍ਹਾਂ ਨੇ ਐਡਮਿਸ਼ਨ ਲੈਣੀ ਹੋਵੇ ਤੇ ਜ਼ਰੂਰ ਆਵੋ ਇੱਥੇ। ਹੋਸਟਲ ਦੀ ਵੀ ਤੁਹਾਨੂੰ ਦੱਸਿਆ ਕਿ ਸੁਵਿਧਾ ਹੈਗੀ ਆ, ਜਿਨ੍ਹਾਂ ਬੱਚਿਆਂ ਨੇ ਕੋਰਸ ਕਰਨਾ ਹੋਵੇ ਤੇ ਇਹ ਸਾਰੇ ਲਿਖਿਆ ਹੋਇਆ ਆ ਤੇ ਕਰ ਸਕਦੇ ਹੋ ਕੋਰਸ ਆ ਕੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ। ਜਿਨ੍ਹਾਂ ਬੱਚਿਆਂ ਨੇ ਕੋਰਸ ਕਰਨੇ ਹੁਣ, ਉਹ ਇੱਥੇ ਹਰਿਆਣੇ ਦੇ ਵਿੱਚ ਵੀ ਖੁੱਲ ਚੁੱਕਾ ਆ ਗਰੋਵਰ ਡਿਫੈਂਸ ਅਕੈਡਮੀ ਹਰਿਆਣਾ, ਤੇ ਜ਼ਰੂਰ ਇੱਕ ਵਾਰੀ ਆਓ, ਬੱਚਿਆਂ ਨੂੰ ਕੋਰਸ ਕਰਾਓ। ਤੇ ਕੋਰਸ ਪਿੱਛੇ ਤੁਹਾਨੂੰ ਦੇ।